ਹੈਲੋ, ਹਾਂਜੀ, ਸਤਿ ਸ੍ਰੀ ਅਕਾਲ। ਆਪ ਸਭ ਠੀਕ ਠਾਕ ਹੋਵੋਗੇ। ਪਰਮਾਤਮਾ ਮਿਹਰ ਭਰਿਆ ਸਭ ਦੇ ਸਿਰ ਤੇ ਹੱਥ ਰੱਖੇ। ਹੁਣ ਕਰਦੇ ਆਪਾਂ ਸਬਜ਼ੀ ਦੀ ਤਿਆਰੀ। ਥੋੜ੍ਹੇ ਜਿਹੇ ਲੇਟ ਹੋ ਗਏ। ਚਲੋ ਬਣ ਜੂ ਸਬਜ਼ੀ। ਪਹਿਲਾਂ ਗਰਮੀ ਬਾਹਲੀ ਹੁੰਦੀ, ਬਾਹਰ ਨਿਕਲਣ ਨੂੰ ਜੀ ਨਹੀਂ ਕਰਦਾ ਹੈਗਾ। ਇੱਕ ਸਾਡੇ ਤਿੰਨ ਚਾਰ ਦਿਨਾਂ ਦੇ ਆਏ ਗਏ ਆ ਰਹੇ ਸੀ। ਦੇਖ ਜਵਾਕ ਜਿੱਲੇ ਉਹਨੇ, ਜਵਾਕ ਨੇ ਸਾਡਾ ਬਹੁਤ ਜੀ ਲਵਾ ਰੱਖਿਆ ਸੀ ਤੇ ਅੱਜ ਉਹ ਵਗ ਗਏ ਪਿੰਡ, ਕਈ ਦਿਨ ਲਾ ਗਏ। ਹੁਣ ਆਪਾਂ ਸਬਜ਼ੀ ਕਰਦੇ ਹਾਂ ਤਿਆਰੀ। ਕਹਿੰਦੇ ਹੁੰਦੇ ਨੇ ਹਨਾ, ਇੱਕ ਨਿਆਣਾ ਸੌ ਸਿਆਣਾ ਹਨਾ, ਜੀ ਲਵਾਈ ਰੱਖਦੇ ਨੇ। ਇਕੱਲੇ ਨੇ ਜੀ ਲਵਾਈ ਰੱਖਿਆ ਸੀ, ਅੱਜ ਉਹ ਵਗ ਗਏ। ਤਿੰਨ ਜਾਣੇ ਆ ਰਹੇ ਸੀ, ਰੌਣਕ ਜੀ ਲੱਗ ਰਹੀ ਸੀ ਵਧੀਆ। ਤੇ ਅੱਜ ਜੀ ਨਹੀਂ ਲੱਗਦਾ ਹੈਗਾ। ਆ ਇੱਥੇ ਰੱਖ ਦੋ। ਵਧੀਆ, ਫਿਰ ਮੈਨੂੰ ਆਈ ਸੀ ਵਕਤ ਵੇਲਾ ਹੋ ਗਿਆ, ਅਗਲਾ ਪਾ ਕੇ। ਜਾਓਗੇ ਤੁਸੀਂ ਮਲੇਰਕੋਟਲੇ? ਆਪਾਂ ਦੇਖਦੇ ਆਂ, ਜੇ ਵੱਧ ਜਾਣੇ ਹੋਗੇ ਤਾਂ ਆਪਾਂ ਗੱਡੀ ਕਰਾ ਲਾਂਗੇ।
ਨਾ, ਕੋਈ ਗੱਲ ਨਹੀਂ।
ਆਏ ਪੁੱਛਦੇ ਸੀ ਆਪਾਂ ਵੀ, ਨਾ ਤਾਂ ਇੱਕ ਤਾਂ ਉਹਨਾਂ ਨੂੰ ਪੁੱਛ ਲਾਂਗੇ ਸੇਰੀ ਕਿਆਂ ਨੂੰ।
ਹਾਂ।
ਤੇ ਇਹ ਤਾਂ ਜਾਊ ਆਂਟੀ ਤਾਂ। ਆਂਟੀ ਤਾਂ ਜਾਊਗੀ। ਮੈਂ ਉਹਨਾਂ ਨੂੰ ਲਾਉਣੀ ਆ ਫੋਨ। ਇੱਕ ਅਮਰੀਕ ਕੇ ਵੀ ਕਹਿੰਦੇ ਸੀ ਜਾਣ ਨੂੰ। ਇਹਨਾਂ ਦੇ ਭੋਗ
ਨਾ ਨਾ, ਇਹ ਤਾਂ ਪੱਕੇ ਜੀ।
ਆਏਂ ਕੀ ਹੁੰਦਾ ਵਾ ਤੇ ਹੁਣ ਭਾਈ ਬਰਾਂਡੇ 'ਚ ਨਹੀਂ ਫਿਰ ਲੋਟ ਆਉਂਦਾ, ਸਾਡੇ ਸੰਦ ਆਪਦੇ ਹੋ ਜਾਂਦੇ ਆ।
ਉਹ ਮੇਰੇ ਵੀ ਹਜੇ ਸੰਦ ਸਾਰੇ ਧੋਣ ਵਾਲੇ ਪਏ ਨੇ, ਬਾਹਰ ਹੀ ਖੜਾ ਰੱਖੇ ਨੇ ਮੈਂ।
ਮੈਂ ਤਾਂ ਟਰੈਕਟਰ ਨਹੀਂ ਲਾਇਆ ਕਦੇ।
ਨਾ ਨਾ, ਕੋਈ ਨਹੀਂ ਲਾਇਆ।
ਮੈਂ ਲੱਗਦਾ ਨਾ ਭੋਗ ਪਰਸੋਂ ਆ ਨਾ। ਹੈ ਨਾ, ਭੋਗ ਪਰਸੋਂ ਆ?
ਇਹਨਾਂ ਦੇ।
ਹਾਂ। ਨਾ। ਘਰੇ। ਉਹ ਰਿਸ਼ਤੇਦਾਰ ਆਉਣ ਨੂੰ ਕਹਿੰਦੇ ਸੀ, ਇਹ ਕਹਿੰਦੇ ਵੀ ਚੱਲ ਫਿਰ ਹੁਣ ਗਰਮੀ ਬਾਹਲੀ ਆ। ਭੋਗ ਤੇ।
ਚਲੋ ਜੀ, ਇੰਨੇ ਬੱਚੇ ਆ ਗਏ ਸੀ, ਆਪਾਂ ਗੱਲਾਂ ਬਾਤਾਂ ਉੱਧਰ ਕਰਨ ਲੱਗ ਗਏ ਜਵਾਕਾਂ ਨਾਲ। ਤੇ ਕਹਿੰਦੇ ਹੁੰਦੇ ਨੇ ਨਾ, ਇੱਕ ਨਿਆਣਾ ਸੌ ਸਿਆਣਾ। ਇੱਕ ਚੌੜ ਵੀ ਬਾਹਲੀ ਕਰਦਾ ਗਾ। ਐਂ ਨਹੀਂ ਪਤਾ ਕੀ ਗੱਲ ਜੀ ਸੁਣਾ ਦੇ ਹਨਾ, ਹਾਸੀ ਕਢਾਈ ਰੱਖਦਾ ਸੀ, ਮੇਰੇ ਤਾਂ ਸਾਰਾ ਦਿਨ ਜੀ ਲਵਾਈ ਰੱਖਦਾ ਸੀ। ਅੱਜ ਉਹਦੇ ਵੀ ਨਹੀਂ, ਸੁੰਨ ਸਰਾਏ ਹੋਈ ਪਈ ਆ। ਮੈਂ ਆਖਿਆ ਸੀ ਹੋਰ ਲਾ ਜਾ ਕਈ ਦਿਨ, ਕਹਿੰਦਾ ਨਾ ਮੈਂ ਭੂਆ ਜਾਊਂਗਾ ਜਾਊਂਗਾ। ਇੱਕ ਉਹ ਫੋਨ ਦਾ ਬਾਹਲਾ ਲਾਲਚ ਕਰਦਾ ਗਾ, ਫੋਨ ਨਹੀਂ ਸੀ ਜਮੀ ਵੀ ਧਰਦਾ ਸਾਰਾ ਦਿਨ। ਕੁਛ ਮੇਰਾ ਫੋਨ ਵਿਹਲੇ ਹੁੰਦਾ, ਲੱਗਿਆ ਰਹਿੰਦਾ ਸਾਰਾ ਦਿਨ ਹਨਾ, ਵੀ ਫਿਰ ਜਵਾਕ ਪੜ੍ਹਦਾ ਨਹੀਂ ਹੈਗਾ ਘਰੇ, ਉਹਨੂੰ ਫਿਰ ਟਾਈਮ ਜੇ ਨਾ ਦਿੰਦੇ ਨੇ, ਘੰਟਾ 2 ਘੰਟੇ ਦਿੰਦੇ ਨੇ। ਫਿਰ ਉਰੇ ਉਹਨੂੰ ਕੋਈ ਦਿੱਕਤ ਨਹੀਂ ਸੀ, ਸਾਰਾ ਦਿਨ ਦੇਖੀ ਜਾਂਦਾ। ਚਲੋ ਆਏ ਗਏ ਨਾ ਹਨਾ, ਜਦੋਂ ਕੋਈ ਆਇਆ ਗਿਆ ਹੁੰਦਾ ਰਿਸ਼ਤੇਦਾਰ, ਕਿੰਨੀ ਰੌਣਕ ਵੱਧ ਜਾਂਦੀ ਆ। ਅੱਜ ਸਾਨੂੰ ਸਬਜ਼ੀ ਕਰਨ ਨੂੰ ਵੀ ਜੀਅ ਨਹੀਂ ਕਰਦਾ ਹੈਗਾ, ਕਵੇਲਾ ਹੋ ਗਿਆ। ਅੱਗੇ 3-4 ਦਿਨ ਹੋ ਗਏ ਸੀ ਉਹਨਾਂ ਦੇ ਪਰਾਲੇ ਜਿਹੇ ਨਾਲ ਸਨੇਹੀ ਸਬਜ਼ੀ ਰੋਟੀ ਬਣਾ ਲੈਂਦੇ। ਪਹਿਲਾਂ ਆਪਾਂ ਕਹੀ ਜਾਂਦੇ ਆ ਵੀ ਆ ਜਾਓ, ਆ ਜਾਓ, ਮਿਲ ਜਾਓ ਹਨਾ। ਬਾਅਦ 'ਚ ਜਦੋਂ ਵਗ ਜੇ ਜਾਂਦੇ ਆ, ਉਦੋਂ ਜੀ ਜਿਹਾ ਨੀ ਲੱਗਦਾ ਹੈਗਾ। ਪਹਿਲਾਂ ਐਂ ਹੁੰਦਾ ਵੀ ਹੁਣ ਆਉਣਗੇ, ਆਉਣਗੇ, ਆਉਣਗੇ। ਅੱਜ ਮੇਰਾ ਕਿਤੇ ਵੀ ਜੀ ਨਹੀਂ ਲੱਗਦਾ ਜਦੋਂ ਦਾ ਗਏ ਨੇ। ਜਦੋਂ ਦੀ ਸੁੰਨੀ ਸੁੰਨੀ ਜੀ ਹੋਈ ਪਈ ਆ, ਐਂ ਲੱਗਦਾ ਜਿਵੇਂ ਕੁਛ ਗਵਾਚਿਆ ਹੁੰਦਾ ਗਾ। ਇੱਕ ਜੇ ਘਰ 'ਚ ਛੋਟਾ ਜਵਾਕ ਹੁੰਦਾ, ਦੇਖੋ ਉਹਦੇ ਨਾਲ ਤਾਂ ਰੌਣਕ ਲੱਗੀ ਰਹਿੰਦੀ ਹੈ। ਜਵਾਕ ਤਾਂ ਉਹੀ ਗੱਲ ਕਹਿੰਦੇ ਹੁੰਦੇ ਨੇ, ਜੇ ਬੰਦਾ ਰੋਂਦਾ ਹੁੰਦਾ, ਰੋਂਦੇ ਨੂੰ ਵੀ ਹਸਾ ਦਿੰਦੇ ਆ ਹਨਾ। ਇਹੋ ਜਿਹੇ ਬੱਚੇ ਹੁੰਦੇ ਨੇ ਰੱਬ ਦਾ ਰੂਪ। ਚਲੋ ਵਿਚਾਰੇ ਮਿਲ ਗਏ ਟਾਈਮ ਕੱਢ ਕੇ 2 ਦਿਨ ਵਿੱਚ ਦੀ। ਅੱਜ ਕੱਲ੍ਹ ਉਹੀ ਗੱਲ, ਕੰਮ ਦਾ ਟਾਈਮ ਆ, ਕਿਸੇ ਕੋਲੇ ਟਾਈਮ ਨਹੀਂ। ਟਾਈਮ ਹੁਣ ਪਤਾ ਨਹੀਂ ਕੀ ਗੱਲ, ਕੰਮ ਹੀ ਵਧੇ ਪਏ ਨੇ, ਕਿਸੇ ਕੋਲੇ ਵੀ ਟਾਈਮ ਨਹੀਂ ਹੈਗਾ ਆਉਣ ਜਾਣ ਦਾ। ਆਪ ਕਿੰਨਾ ਕੁ ਜਾਂਦੇ ਆ, ਜੇ 10 ਮਿੰਟ ਵਗ ਜਾਂਦੇ ਆ, ਉਹਦੀ ਕਹਿ ਦਿੰਦੇ ਆ ਘਰੇ ਘਰੇ। ਚਲ ਹੁਣ ਦੂਜੇ ਆਉਣਗੇ, ਜੀਰੀ ਕਹਿੰਦੇ ਸੀ ਜੀਰੀ ਲੱਗ ਜੂਗੀ, ਜੀਰੀ ਲਾ ਕੇ ਫਿਰ ਛੋਟੇ ਕਹਿੰਦੇ ਨੇ ਆਉਣ ਨੂੰ 2 ਦਿਨ, ਚੱਲ ਉਹਨਾਂ ਨੂੰ ਰੱਖ ਰੁੱਖ ਲਵਾਂਗੇ। ਰੌਣਕ ਲਾ ਰੱਖੀ ਸੀ ਕਮਲੇ ਜਿਹੇ ਨੇ। ਜੇ ਮੈਂ ਬਾਹਰੇ ਆ ਜਾਂਦੀ, ਮੇਰੇ ਮਗਰ ਮਗਰ ਆ ਜਾਂਦਾ, ਹੈ ਭੂਆ। ਜੇ ਮੈਂ ਅੰਦਰ ਵਗ ਜਾਂਦੀ ਤਾਂ ਵੀ ਹੈ ਭੂਆ, ਜੇ ਮੈਂ ਰਸੋਈ 'ਚ ਵਗ ਜਾਂਦੀ ਤਾਂ ਵੀ ਭੂਆ। ਉਹਨਾਂ ਜਵਾਕਾਂ ਕੋਲੇ ਘੱਟ ਬਹਿੰਦਾ, ਮੇਰੇ ਮਗਰ ਮਗਰ ਫਿਰਦਾ ਰਹਿੰਦਾ, ਭੂਆ ਭੂਆ ਕਰਦਾ। ਆ ਮੈਂ ਹੁਣ ਲਾਇਆ ਸੀ ਫੋਨ, ਮੈਂ ਅਰਮਾਨ ਜੀ ਲੱਗ ਗਿਆ? ਕਹਿੰਦਾ ਹਾਂ ਭੂਆ ਲੱਗ ਗਿਆ। ਮੈਂ ਕੰਜਰ ਤੈਨੂੰ ਕਿਹਾ ਤਾਂ ਹੈਗਾ ਸੀ, ਮੈਂ ਕਿਹਾ ਰਹਿ ਜਾ, ਤੂੰ ਰਿਹਾ ਨਹੀਂ ਹੈਗਾ।
ਕੁਛ ਨਾ ਉਹ ਚੌੜ ਬਾਹਲੀ ਕਰਦਾ ਗਾ। ਮੈਨੂੰ ਡਰ ਲੱਗਦਾ ਉਹਦੇ ਵਿਚਾਰੇ ਦੇ ਨਾ ਦੋ ਵਾਰੀ ਚੂਲੇ ਇਹ 'ਚ, ਆਪਣੇ ਚੂਲੇ ਕੋਲੇ ਨਾ ਉਹ ਸੀ, ਗੰਢ ਸੀ, ਉਹਦਾ ਆਪਰੇਸ਼ਨ ਹੋਇਆ ਦੋ ਵਾਰੀ ਵਿਚਾਰੇ ਦਾ। ਸਾਨੂੰ ਪਤਾ ਉਹਦੇ ਨਾਲ ਕਿੰਨੀਆਂ ਤਕਲੀਫਾਂ ਕੱਟੀਆਂ ਨੇ, ਕਿੰਨੀਆਂ ਉਹ ਵਿਚਾਰਾ ਚੰਘਿਆੜਾ ਮਾਰਦਾ। ਗੱਤਾਂ ਦਾ ਤਕੜੀ ਸੀ ਨਿਆਣਾ ਐਡਾ ਕੁ। ਤੇ ਉਹ ਮਾਰਦਾ ਲੰਗ ਜਦੋਂ ਉਹ ਫਿਰ ਕਿਉਂ ਘਰੇ ਤਾਂ ਉਹਨੂੰ ਘੂਰ ਕੇ ਰੱਖਦੇ ਨੇ, ਫਿਰ ਉਰੇ ਮੈਥੋਂ ਘੂਰਿਆ ਜਿਹਾ ਨਹੀਂ ਜਾਂਦਾ ਹੈਗਾ। ਉਹ ਜਦੋਂ ਫਿਰ ਵੱਧ ਭੱਜ ਭੁੱਜ ਲੈਂਦਾ, ਲੰਗ ਮਾਰਨ ਲੱਗ ਜਾਂਦਾ। ਹਜੇ ਡਾਕਟਰ ਨੂੰ ਦੁਬਾਰੇ ਦਿਖਾ ਕੇ ਆਉਣਾ, ਡਾਕਟਰ ਕਹਿੰਦਾ ਵੀ ਬਾਹਲੀ ਇੱਲਤ ਨਾ ਕਰੇ। ਫਿਰ ਮੈਂ ਵੀ ਐਂ ਡਰਦੀ ਨੇ ਰੱਖਿਆ ਨਹੀਂ, ਜੇ ਸਹੀ ਸਲਾਮਤ ਹੋਵੇ ਹੈ ਨਾ ਬੱਚਾ, ਕੋਈ ਰੱਖਣ ਦਾ ਉਹ ਨਹੀਂ ਹੁੰਦਾ। ਫਿਰ ਆਪ ਨੂੰ ਵੀ ਐਂ ਡਰ ਜਾ ਹੋ ਜਾਂਦਾ ਗਾ ਵੀ ਐਵੇਂ ਦੁਖਣ ਸੁਖਣ ਜੇ ਲੱਗ ਜਾਂਦਾ, ਫਿਰ ਔਖਾ ਹੋ ਜਾਂਦਾ ਜਵਾਕ ਦਾ। ਉਹਦਾ ਤਾਂ ਜੀਅ ਨਹੀਂ ਸੀ ਕਰਦਾ ਜਾਣ ਨੂੰ, ਧੱਕੇ ਨਾਲ ਲੈ ਗਈ ਉਹਦੀ ਮੰਮੀ। ਫਿਰ ਬਾਹਲਾ ਧੱਕਾ ਜਿਹਾ ਮੈਂ ਵੀ ਨਹੀਂ ਕਰਿਆ ਵੀ ਤੂੰ ਰਹਿ ਜਾ। ਤੇ ਮੈਂ ਉਹਦੀ ਉਹ ਤੋਂ ਡਰਦੀ ਸੀ, ਲੱਤ ਤੋਂ ਡਰਦੀ ਸੀ, ਮੈਨੂੰ ਵੀ ਡਰ ਲੱਗਦਾ ਸੀ ਲੱਤ ਤੋਂ। ਦੇ ਨਿੱਕੇ ਜਿਹੇ ਜਵਾਕ ਨੂੰ ਬਾਹਲੀ ਤਕਲੀਫ ਆਈ ਵਿਚਾਰੇ ਨੂੰ, 3-4 ਸਾਲ ਹੋ ਗਏ। ਪਹਿਲਾਂ ਆਪਰੇਸ਼ਨ ਕਰਾਇਆ, ਉਹ ਨਾ ਸੈੱਟ ਆਇਆ, ਹੱਲ ਹੁੱਲ ਗਿਆ, ਦੁਬਾਰੇ ਫੇਰ ਕਰਾਇਆ। ਹੁਣ ਹਜੇ ਡਾਕਟਰ ਨੂੰ ਦੁਬਾਰੇ ਦਿਖਾ ਕੇ ਆਉਣਾ। ਜਦੋਂ ਐਕਸਰਸਾਈਜ਼ ਕਰਾਉਂਦੇ ਨਾ ਉਹਦੀ, ਮੈਂ ਗਈ, ਉਹਦੀ ਮਾਂ ਦਾ ਦਿਲ ਜਾ ਕੱਲੇ, ਸਾਰੇ ਬਾਹਰੇ ਭੱਜ ਜਾਂਦੇ, ਉਹਦੀ ਮਾਂ ਦਾ ਦਿਲ ਜਾ ਕੱਲੀ ਦਾ ਕਰੜਾ ਸੀ। ਜਦੋਂ ਉਹ ਤਾਹਾਂ ਲੱਤ ਕਰਕੇ ਉਹਦਾ ਐਕਸਰਸਾਈਜ਼ ਕਰਾਉਂਦੇ ਨਾ, ਮੁੰਡਾ ਚੰਘਿਆੜਾ ਮਾਰਦਾ, ਹੱਥ ਬੰਨ੍ਹਦਾ, ਕਹਿੰਦਾ ਨਾ ਹਾਏ ਛੱਡ ਦੋ ਮੈਨੂੰ, ਮਾਰ ਦੋ, ਮੇਰੇ ਗਲ ਘੋਟ ਦੋ। ਉੱਥੇ ਡਾਕਟਰ ਨਹੀਂ ਕਹਿੰਦੇ ਨਾ ਮੂੰਹ ਤੇ ਕੱਪੜਾ ਧਰ ਕੇ ਇਹਦੀ ਫੇਰ ਕਰਾਉਂਦੇ। ਮੁੰਡੇ ਦੇ ਅੱਖਾਂ ਤਾਹਾਂ ਚੜ੍ਹ ਜਾਂਦੀਆਂ ਸੀ। ਕਾਹਨੂੰ ਐਡੇ ਕੁ ਬੱਚੇ ਨੂੰ ਹਨਾ ਰੱਬ ਤਕਲੀਫ ਦੇਵੇ। ਬਹੁਤ ਔਖਿਆਈਆਂ ਕੱਟੀਆਂ ਨੇ ਉਹ ਬੱਚੇ ਨਾਲ। ਚਲੋ ਹਜੇ ਵੀ ਵਿਚਾਰਾ ਸੈੱਟ ਆ ਗਿਆ ਉਹਦਾ। ਪਹਿਲਾਂ ਪਰਮਾਤਮਾ ਨੇ ਦਿੱਤਾ ਵੀ 14-15 ਸਾਲਾਂ ਬਾਅਦ ਸੀ। ਜੇ ਦਿੱਤਾ ਤਾਂ ਇੰਨੀਆਂ ਤਕਲੀਫਾਂ ਵੀ ਕੱਟੀਆਂ ਉਹਨੇ ਜਵਾਕ ਨੇ। ਮਹਾਰਾਜ ਦੀ ਮਰਜ਼ੀ ਆ ਨਾ, ਜਿਵੇਂ ਫਿਰ ਮਹਾਰਾਜ ਨੂੰ ਚੰਗਾ ਲੱਗਦਾ, ਫਿਰ ਉਨੀਆਂ ਕੁ ਦੁੱਖ ਤਕਲੀਫਾਂ ਦਿੰਦਾ ਹੀ ਆ। ਚਲੋ ਜੀ, ਹੁਣ ਬਣਾਉਂਦੇ ਆਪਾਂ ਸਬਜ਼ੀ, ਰੱਖਦੇ ਹਾਂ। ਸਬਜ਼ੀ ਰੱਖ ਕੇ ਤੋਂ ਬਾਅਦ ਕਰਦੇ ਆਪਾਂ ਪਸ਼ੂਆਂ ਦਾ, ਪਸ਼ੂਆਂ ਨੂੰ ਪਾਉਂਦੇ ਆ ਕੱਖ ਕੰਡਾ। ਗਰਮੀ ਬਹੁਤ ਜ਼ਿਆਦਾ ਹੋਈ ਪਈ ਆ, ਅੰਦਰੋਂ ਨਿਕਲਣ ਨੂੰ ਜੀ ਨਹੀਂ ਕਰਦਾ ਹੈਗਾ, ਡਰਦੇ ਵੀ ਜਮੀ ਦਿਲ ਸਿਪ ਜਾਂਦਾ।
ਪਾਉਂਦੇ ਆ ਜੀ ਹੁਣ ਆਪਾਂ ਕੱਖ ਪਸ਼ੂਆਂ ਨੂੰ। ਮਿਲਦੇ ਆ ਕੱਲ੍ਹ ਨੂੰ ਆਪਾਂ ਨਵੇਂ ਹੋਰ ਬਲੌਗ ਨਾਲ। ਜੇ ਮੇਰੀ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਮੇਰੀਆਂ ਭੈਣਾਂ, ਮੇਰੇ ਵੀਰ, ਲਾਇਕ, ਸ਼ੇਅਰ, ਸਬਸਕ੍ਰਾਈਬਰ ਕਰ ਲਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।